ਜਿਹੜੇ ਵਿਦਿਆਰਥੀ ਇਨਾਮ ਪ੍ਰਾਪਤ ਕਰਦੇ ਨੇ, ਸੇਵਾ ਵਿੱਚ ਪਾਰਟਿਸਿਪੇਟ ਕਰਦੇ ਨੇ, ਉਹ ਅਗਲੇ ਵਿਦਿਆਰਥੀਆਂ ਵਾਸਤੇ ਹੋਰ ਪ੍ਰੇਰਨਾ ਸਰੋਤ ਬਣਦੇ ਨੇ। ਮੈਨੂੰ ਮਾਣ ਹੈ ਆਪਣੇ ਅਧਿਆਪਕ ਸਾਥੀਆਂ ਤੇ, ਜਿਹੜੇ ਆਪਣੇ ਘਰ ਦੇ ਕੰਮ ਛੱਡ ਕੇ ਇਹਨਾਂ ਵਿਦਿਆਰਥੀਆਂ ਦੇ ਨਾਲ ਰਹਿ ਕੇ ਇਹਨਾਂ ਨੂੰ ਮੋਟੀਵੇਟ ਕਰਦੇ ਨੇ।
ਗਰਮੀ ਬਹੁਤ ਹੈ, ਪਿਆਸ ਲੱਗਦੀ ਹੈ ਤੇ ਹੁਣ ਲਾਈਨਾਂ ਦੇ ਵਿੱਚ ਖੜੇ ਹੋ ਕੇ ਦੂਰ ਤਾਂ ਪਾਣੀ ਪੀਣ ਨਹੀਂ ਜਾ ਸਕਦੇ। ਇਸ ਕਰਕੇ ਉਹਨਾਂ ਨੂੰ ਦੂਰੋਂ ਪਾਣੀ ਲਿਆ ਕੇ ਪ੍ਰੋਵਾਈਡ ਕੀਤਾ ਜਾਂਦਾ ਹੈ ਲਾਈਨਾਂ ਦੇ ਵਿੱਚ ਹੀ। ਅਗਰ ਕਿਸੇ ਨੂੰ ਵੀ ਸਮੱਸਿਆ ਆਉਂਦੀ ਹੈ ਕਿਸੇ ਪ੍ਰਕਾਰ ਦੀ, ਬੇਹੋਸ਼ੀ ਜਾਂ ਕੁਝ ਵੀ, ਉਸੇ ਸਮੇਂ ਸਾਡੀ ਜਿਹੜੀ ਟੀਮ ਹੈ ਉਹਨਾਂ ਨੂੰ ਜਾ ਕੇ ਉੱਥੇ ਜਾ ਕੇ ਮਦਦ ਕਰਦੀ ਹੈ। ਕਿਸੇ ਨੂੰ ਜ਼ਿਆਦਾ ਦਿੱਕਤ ਹੈ, ਉਹ ਜ਼ਿਆਦਾ ਦੇਰ ਨਹੀਂ ਖੜ ਸਕਦੇ, ਬਜ਼ੁਰਗ ਬੀਬੀਆਂ, ਉਹਨਾਂ ਨੂੰ ਵੀ ਅਸੀਂ ਸਹਾਰਾ ਦੇ ਕੇ ਹੈ ਜਿਹੜਾ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਨ। ਧੀਆਂ ਭੈਣਾਂ ਲਈ ਇੱਕੋ ਹੀ ਸੰਦੇਸ਼ ਹੈ ਕਿ ਉਹ ਆਪਣੇ ਸੁਪਨੇ ਪੂਰੇ ਕਰਨ ਲਈ ਆਪ ਸਟੈਂਡ ਲੈਣ, ਅੱਗੇ ਆ ਕੇ ਆਪਣੇ ਸੁਪਨੇ ਪੂਰੇ ਕਰਨ, ਆਪਣੇ ਘਰਦਿਆਂ ਨੂੰ ਮਾਣ ਮਹਿਸੂਸ ਕਰਾਉਣ ਤੇ ਅੱਗੇ ਵੱਧਦੇ ਰਹਿਣ ਜ਼ਿੰਦਗੀ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ Nirpakh Post ਤੇ ਇਸ ਵੇਲੇ ਅਸੀਂ ਬਾਜਾਂ ਵਾਲਿਆਂ ਦੀ ਧਰਤੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ anandpur sahib ਮੌਜੂਦ ਹਾਂ। ਅੱਜ ਇੱਥੇ ਸੰਗਤਾਂ ਜਿਹੜੀਆਂ ਨੇ ਦੂਰ ਦਰਾਡੇ ਤੋਂ ਨਤਮਸਤਕ ਹੋ ਰਹੀਆਂ, ਕਿਉਂਕਿ ਸਿੱਖਾਂ ਦੇ ਕਈ ਸਾਰੇ ਤਿਉਹਾਰ ਨੇ ਜਿਨ੍ਹਾਂ ਦੇ ਵਿੱਚੋਂ ਅਹਿਮ ਮੰਨੇ ਜਾਂਦੇ ਦੀਵਾਲੀ, holi ਜਿਹਨੂੰ ਅਸੀਂ hola mahala ਕਹਿੰਦੇ ਹਾਂ, ਤੇ ਕਈ ਹੋਰ ਸਾਰੇ ਤਿਉਹਾਰ ਜਿਹੜੇ ਨੇ ਸਿੱਖਾਂ ਦੇ ਵੱਲੋਂ ਬੇਹੱਦ ਹੀ ਧੂਮਧਾਮ ਦੇ ਨਾਲ ਤੇ ਮਹੱਤਵਪੂਰਨ ਤਰੀਕੇ ਦੇ ਨਾਲ ਮਨਾਏ ਜਾਂਦੇ ਆ। ਅੱਜ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ anandpur sahib ਦੀ ਧਰਤੀ ਤੇ ਪਹੁੰਚੇ ਹਾਂ। ਇੱਥੋਂ ਦਾ ਇਤਿਹਾਸ ਜਾਣਾਂਗੇ, ਇੱਥੋਂ ਦਾ ਇਤਿਹਾਸ ਕੀ ਕਹਿੰਦਾ ਹੈ, hola mahala ਕਿਵੇਂ ਮਨਾਇਆ ਜਾਂਦਾ ਹੈ, ਕਾਫੀ ਸਾਰੀਆਂ ਗੱਲਾਂ ਦੇ ਉੱਤੇ ਜਿਹੜੇ ਹੈਗਾ ਵਿਸਤਾਰ ਦੇ ਨਾਲ ਚਾਨਣਾ ਪਾਵਾਂਗੇ। ਪਰ ਇੱਕ ਵਾਰ ਤੁਸੀਂ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਲਵੋ, ਕਿਉਂਕਿ ਫੁੱਲਾਂ ਦੀ ਬਹੁਤ ਸੋਹਣੀ ਸਜਾਵਟ ਜਿਹੜੀ ਹੈ ਇਸ ਵੇਲੇ ਗੁਰੂ ਘਰ ਦੇ ਵਿੱਚ ਕੀਤੀ ਗਈ ਹੈ। ਬੇਹੱਦ ਹੀ ਮਨਮੋਹਕ ਨਜ਼ਾਰਾ ਜਿਹੜਾ ਹੈਗਾ ਇਸ ਵੇਲੇ ਦਾ ਹੈ। ਪੂਰੇ ਗੁਰਦੁਆਰਾ ਸਾਹਿਬ ਨੂੰ ਜਿਹੜਾ ਹੈਗਾ ਵੱਖ-ਵੱਖ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਨੇ ਫੁੱਲ ਨੇ ਉਹਨਾਂ ਦੇ ਨਾਲ ਸਜਾਇਆ ਗਿਆ। ਦੂਰ ਦਰਾਡਿਓਂ ਸੰਗਤਾਂ ਜੋ ਨੇ ਹੁੰਮ ਹੁਮਾ ਕੇ ਨਤਮਸਤਕ ਹੋ ਰਹੀਆਂ। ਬੇਹੱਦ ਹੀ ਖੁਸ਼ੀ ਦਾ ਤਿਉਹਾਰ ਮੰਨਿਆ ਜਾਂਦਾ ਹੈ hola mahala, ਕਿਉਂਕਿ ਕਿਹਾ ਜਾਂਦਾ ਹੈ ਕਿ ਲੋਕਾਂ ਦੀਆਂ ਹੋਲੀਆਂ ਤੇ ਜਿਹੜੇ ਸਿੱਖ ਨੇ, ਸਿੱਖ ਪੰਥ ਦਾ ਤਾਂ hola mahala ਹੁੰਦਾ। ਪਹਿਲਾਂ ਤੁਸੀਂ ਦਰਸ਼ਨ ਦੀਦਾਰੇ ਕਰ ਲਵੋ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਨੇ ਜੋ ਨਹੀਂ ਪਹੁੰਚ ਸਕਦੀਆਂ। ਤੁਹਾਡੇ ਵਾਸਤੇ ਅਸੀਂ ਜਿਹੜੇ ਨੇ ਦਰਸ਼ਨ ਦੀਦਾਰੇ ਲੈ ਕੇ ਆਏ ਹਾਂ। ਤੁਸੀਂ ਨਤਮਸਤਕ ਤਾਂ ਨਹੀਂ ਹੋ ਸਕੇ, ਪਰ ਤੁਸੀਂ ਤਸਵੀਰਾਂ ਦੇ ਵਿੱਚੋਂ ਦੀ ਜਿਹੜਾ ਮੱਥਾ ਜ਼ਰੂਰ ਟੇਕ ਲਵੋ, ਅਰਦਾਸ ਜ਼ਰੂਰ ਕਰ ਲਓ ਸਰਬੱਤ ਦੇ ਭਲੇ ਦੀ। ਜੇਕਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ anandpur sahib ਦੇ ਇਤਿਹਾਸ ਦੀ ਗੱਲ ਕਰੀਏ ਤਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਖਾਲਸਾ ਪੰਥ ਦੇ ਪੰਜਾਂ ਤਖਤਾਂ ਦੇ ਵਿੱਚੋਂ ਤੀਸਰਾ ਤਖਤ ਹੈ। ਇਹ ਖਾਲਸਾ ਪੰਥ ਦਾ ਪ੍ਰਗਟ ਅਸਥਾਨ ਹੈ। ਇਸ ਵੇਲੇ ਅਸੀਂ ਸ਼੍ਰੀ anandpur sahib ਦੀ ਧਰਤੀ ਤੇ ਮੌਜੂਦ ਹਾਂ ਤੇ ਹਰ ਤਰ੍ਹਾਂ ਦੀ ਸੇਵਾ ਜਿਹੜੀ ਹੈ ਇੱਥੇ ਪੁਲਿਸ ਕਰਮੀਆਂ ਦੇ ਵੱਲੋਂ ਨਿਭਾਈ ਜਾ ਰਹੀ ਹੈ, ਸਿੱਖ ਸੰਗਤਾਂ ਦੇ ਵੱਲੋਂ ਨਿਭਾਈ ਜਾ ਰਹੀ ਹੈ, ਨੌਜਵਾਨਾਂ ਦੇ ਵੱਲੋਂ ਵੀ ਨਿਭਾਈ ਜਾ ਰਹੀ ਹੈ। ਪਰ ਇੱਥੇ ਕਈ ਸਾਰੇ ਸਟੂਡੈਂਟਸ ਜਿਹੜੇ ਨੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਐਜ਼ ਅ ਵਲੰਟੀਅਰ ਇੱਕ ਬਹੁਤ ਵੱਡੀ ਸੇਵਾ ਨਿਭਾਈ ਜਾ ਰਹੀ ਹੈ। ਜੋ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਅਗਰ ਜ਼ਰੂਰਤ ਪੈਂਦੀ ਹੈ ਤਾਂ ਪ੍ਰਸ਼ਾਸਨ ਦੇ ਨਾਲ ਨਾਲ ਇਹਨਾਂ ਸਟੂਡੈਂਟਸ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਸਹਿਯੋਗ ਦਿੱਤਾ ਜਾਂਦਾ ਹੈ। ਪਹਿਲਾਂ ਆਪਾਂ ਪ੍ਰਿੰਸੀਪਲ ਸਾਹਿਬ ਹੋਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਏ ਜਾ ਰਹੇ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ਼੍ਰੀ ਆਨੰਦਪੁਰ ਸਾਹਿਬ ਦੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਲਈ ਬੜੇ ਮਾਣ ਦੀ ਗੱਲ ਹੈ ਕਿ ਸ਼੍ਰੀ ਕੇਸਗੜ੍ਹ ਸਾਹਿਬ 7 ਰੋਜ਼ਾ NSS ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸ਼ਰਧਾਲੂਆਂ ਦੀ ਸੇਵਾ ਲਈ ਸਾਡੇ ਵਲੰਟੀਅਰਸ ਦਿਨ ਰਾਤ ਕੰਮ ਕਰ ਰਹੇ ਨੇ।
ਜੀ
ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸਣਾ ਚਾਹਾਂਗਾ ਕਿ ਸਾਡੇ ਵਿਦਿਆਰਥੀ ਜਿੱਥੇ ਲੰਗਰ ਵਿੱਚ ਸੇਵਾ ਕਰਦੇ ਨੇ, ਜਿੱਥੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਜਿਹੜੇ ਛੋਟੇ ਰਾਹ ਨੇ ਉਹ ਦੱਸਦੇ ਨੇ, ਉੱਥੇ ਬਜ਼ੁਰਗਾਂ ਤੇ ਬੱਚਿਆਂ ਦੀ ਸਮੇਂ-ਸਮੇਂ ਤੇ ਮਦਦ ਕਰਦੇ ਨੇ ਤੇ ਵਿਦਿਆਰਥੀਆਂ ਨੂੰ ਸੇਵਾ ਕਰਦਿਆਂ ਵੇਖ ਕੇ ਸੰਗਤ ਵਿੱਚ ਵੀ ਉਤਸ਼ਾਹ ਜਿਹੜਾ ਭਰਦਾ ਹੈ।
ਜੀ
ਤੇ ਮੈਨੂੰ ਮਾਣ ਹੈ ਆਪਣੇ ਵਿਦਿਆਰਥੀਆਂ ਤੇ, ਜਿਹੜੇ ਬਾਕੀਆਂ ਵਾਸਤੇ ਵੀ ਸਦਾ ਪ੍ਰੇਰਨਾ ਸਰੋਤ ਬਣੇ ਨੇ।
ਜੀ, ਇਹ ਬੱਚੇ ਜਿਹੜੇ ਨੇ ਤੁਹਾਡੇ ਸਟੂਡੈਂਟਸ ਨੇ, ਐਜ਼ ਏ ਵਲੰਟੀਅਰ ਜੋ ਵਰਕ ਕਰ ਰਹੇ ਨੇ, ਸੇਵਾ ਕਰ ਰਹੇ ਨੇ, ਉਹਨਾਂ ਨੂੰ ਪ੍ਰੇਰਿਆ ਕਿੱਦਾਂ ਜਾਂਦਾ ਤੇ ਕਿੰਨੇ ਕੁ ਸਾਲ ਤੋਂ ਇਹ ਜਿਹੜੇ ਬੱਚੇ ਨੇ ਸੇਵਾ ਕਰ ਰਹੇ ਨੇ?
ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਰਥ ਇੰਡੀਆ ਦਾ ਬਹੁਤ ਨਾਮੀ ਕਾਲਜ ਹੈ।
ਜੀ
ਇਸ ਕਾਲਜ ਦੇ NSS, NCC, red cross ਦੇ ਵਿਦਿਆਰਥੀ ਵੱਖ-ਵੱਖ ਗਤੀਵਿਧੀਆਂ 'ਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਪਿਛਲੇ ਲੰਮੇ ਸਮੇਂ ਤੋਂ ਸਾਡੇ ਵਿਦਿਆਰਥੀਆਂ ਨੇ ਵੱਖ-ਵੱਖ ਖੇਤਰਾਂ ਵਿੱਚ ਵੱਡੇ ਇਨਾਮ ਪ੍ਰਾਪਤ ਕੀਤੇ ਨੇ। ਜਿਹੜੇ ਵਿਦਿਆਰਥੀ ਇਨਾਮ ਪ੍ਰਾਪਤ ਕਰਦੇ ਨੇ, ਸੇਵਾ ਵਿੱਚ ਪਾਰਟੀਸਪੇਟ ਕਰਦੇ ਨੇ, ਉਹ ਅਗਲੇ ਵਿਦਿਆਰਥੀਆਂ ਵਾਸਤੇ ਹੋਰ ਪ੍ਰੇਰਨਾ ਸਰੋਤ ਬਣਦੇ ਨੇ। ਮੈਨੂੰ ਮਾਣ ਹੈ ਆਪਣੇ ਅਧਿਆਪਕ ਸਾਥੀਆਂ ਤੇ, ਜਿਹੜੇ ਆਪਣੇ ਘਰ ਦੇ ਕੰਮ ਛੱਡ ਕੇ ਇਹਨਾਂ ਵਿਦਿਆਰਥੀਆਂ ਦੇ ਨਾਲ ਰਹਿ ਕੇ ਇਹਨਾਂ ਨੂੰ ਮੋਟੀਵੇਟ ਕਰਦੇ ਨੇ।
ਜੀ, ਕਿੰਨੇ ਦਿਨਾਂ ਤੱਕ ਇੱਥੇ ਹੈ ਜਿਹੜੀ ਤੁਹਾਡੇ ਵੱਲੋਂ ਸੇਵਾ ਨਿਭਾਈ ਜਾਂਦੀ ਹੈ?
ਸੌਰੀ,
ਜੀ, ਕਿੰਨੇ ਦਿਨਾਂ ਤੱਕ ਤੁਸੀਂ ਇੱਥੇ ਸੇਵਾ ਨਿਭਾਉਂਦੇ ਹੋ?
ਇਹ NSS ਦਾ ਕੈਂਪ 7 ਰੋਜ਼ਾ ਹੈ। 22 ਤਰੀਕ ਤੋਂ ਲੈ ਕੇ 28 ਤਰੀਕ ਤੱਕ ਇਹ ਕੈਂਪ ਦਿਨ ਰਾਤ ਜਾਰੀ ਰਹੇਗਾ।
ਜੀ, ਇਹਦੇ ਵਿੱਚ ਸੇਵਾ ਦੇ ਵਿੱਚ ਕਿਹੜੀ ਕਿਹੜੀ ਸੇਵਾ ਸ਼ਾਮਿਲ ਹੈ?
ਸਾਡੇ ਵਿਦਿਆਰਥੀ ਜਿਵੇਂ ਸੰਗਤ ਨੂੰ, ਜਿਹੜੇ ਬਜ਼ੁਰਗ ਤੇ ਬੱਚੇ ਨੇ ਉਹਨਾਂ ਦੀ ਮਦਦ ਕਰਦੇ ਨੇ, ਉੱਥੇ ਜਿਹੜੇ ਲਾਈਨਾਂ 'ਚ ਬੱਚੇ ਸੰਗਤ ਨੂੰ ਲਗਾਉਂਦੇ ਨੇ ਤਾਂ ਕਿ ਕਿਸੇ ਤਰ੍ਹਾਂ ਦਾ ਧੱਕਾ ਮੁੱਕੀ ਨਾ ਹੋਏ, ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੀ ਜਾਣਕਾਰੀ ਦਿੰਦੇ ਨੇ ਤੇ ਮਾਨਵਤਾ ਨਾਲ ਜੁੜੇ ਜਿਹੜੇ ਅੱਜ ਦੇ ਪਹਿਲੂ ਨੇ ਉਹਨਾਂ ਬਾਰੇ ਵੀ ਜਾਗਰੂਕ ਕਰਦੇ ਨੇ।
ਜੀ, ਸਟੂਡੈਂਟਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ।
ਜੀ ਜੀ, ਜ਼ਰੂਰ ਜ਼ਰੂਰ।
ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਾਰੀ ਸੰਗਤ ਨੂੰ hola mahala ਦੀਆਂ ਲੱਖ ਲੱਖ ਹੀ ਵਧਾਈਆਂ ਹੋਣ ਜੀ।
ਜੀ।
ਹਾਂਜੀ, ਤੇ ਜਿਹੜਾ ਆਪਾਂ ਅਰੇਂਜਮੈਂਟ ਕੀਤਾ ਹੈ, ਉਹ ਮਾਤਾਵਾਂ ਤੇ ਭੈਣਾਂ ਦੀਆਂ ਇੱਕ ਅਲੱਗ ਲਾਈਨ ਬਣਾਈ ਹੋਈ ਹੈ ਵੀ ਉਹਨਾਂ ਨੂੰ ਔਖਾ ਨਾ ਹੋਵੇ। ਜੋ ਮਾਤਾਵਾਂ ਭੈਣਾਂ ਏ, ਉਹਨਾਂ ਤੋਂ ਭੀੜ 'ਚ ਬਹੁਤਾ ਖੜ੍ਹ ਨਹੀਂ ਹੁੰਦਾ ਆਪਣੇ ਬੱਚੇ ਲੈ ਕੇ, ਸੋ ਆਪਾਂ ਅਲੱਗ ਲਾਈਨ ਬਣਾਈ ਹੋਈ ਤੇ ਜਿਹੜੇ ਬਜ਼ੁਰਗ ਹੈ ਉਹ ਲਾਈਨ 'ਚ ਨਹੀਂ ਖੜ੍ਹ ਸਕਦੇ, ਤਾਂ ਉਹਨਾਂ ਨੂੰ ਆਪਾਂ ਫੜ ਕੇ ਅੱਗੇ ਟਪਾ ਦਿੰਦੇ ਆ।
ਬਹੁਤ ਵੱਡੀ ਸੇਵਾ ਕਰ ਰਹੇ ਹੋ ਤੁਸੀਂ, ਕਿਉਂਕਿ ਜਿਹੜੇ ਬਜ਼ੁਰਗ ਅੰਦਰ ਨਹੀਂ ਨਤਮਸਤਕ ਹੋ ਸਕਦੇ, ਤੁਸੀਂ ਉਹਨਾਂ ਨੂੰ ਉਹਨਾਂ ਦਾ ਸੀਸ ਹੈ ਜਿਹੜਾ ਦਰ ਦੇ ਉੱਤੇ ਨਿਵਾਣ ਲੱਗੇ ਹੋ। ਬਹੁਤ ਵੱਡੀ ਸੇਵਾ ਤੁਹਾਡੀ।
ਹਾਂਜੀ, ਸੋ ਸਭ ਨੂੰ ਇਹ ਸਿੱਖਿਆ ਦਿੰਦੇ ਆ ਆਪਾਂ ਵੀ ਸਾਰੇ ਸੇਵਾ ਕਰੋ, ਨਾਮ ਜਪੋ ਤੇ ਵੰਡ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਹੋਰ ਵੀ ਸਟੂਡੈਂਟਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਮੇਰਾ ਨਾਮ ਮਨਵਿੰਦਰ ਕੌਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੇ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ਼੍ਰੀ anandpur ਸਾਹਿਬ ਦੇ ਵਿਦਿਆਰਥੀ ਹਾਂ। ਅਸੀਂ ਆਪਣੇ ਕਾਲਜ ਦੇ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਸ ਕੈਂਪ ਵਿੱਚ ਹਿੱਸਾ ਲੈਣ ਦਾ ਮੌਕਾ ਦਿੱਤਾ।
ਸੇਵਾ ਕਰਨ ਦਾ ਮੌਕਾ ਦਿੱਤਾ।
ਹਾਂਜੀ।
ਬਿਲਕੁਲ।
ਹਾਂਜੀ, ਤੇ ਇਹ ਕੈਂਪ ਹੈ ਜਿਹੜਾ ਬਹੁਤ ਚਿਰ ਤੋਂ ਚੱਲਦਾ ਆ ਰਿਹਾ ਤੇ ਮੈਨੂੰ ਖੁਦ 3 ਸਾਲ ਹੋ ਗਏ ਨੇ ਇਸ ਕੈਂਪ ਦੇ ਵਿੱਚ ਸੇਵਾ ਨਿਭਾਉਂਦੇ ਹੋਏ, ਤੇ ਸਾਨੂੰ ਬਹੁਤ ਹੀ ਜ਼ਿਆਦਾ ਮਾਣ ਤੇ ਖੁਸ਼ੀ ਮਹਿਸੂਸ ਹੁੰਦੀ ਹੈ ਸੇਵਾ ਕਰਦੇ ਹੋਏ। ਜਦੋਂ ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਹੈ, ਉਹਦੇ ਵਿੱਚ ਬਜ਼ੁਰਗ ਵੀ ਹੁੰਦੇ ਨੇ, ਬੱਚੇ ਵੀ ਹੁੰਦੇ ਨੇ, ਕੋਈ ਅਪੰਗ ਵੀ ਹੁੰਦੇ ਨੇ, ਜਿਨ੍ਹਾਂ ਨੂੰ ਮਤਲਬ ਗਰਮੀ ਬਹੁਤ ਹੈ, ਪਿਆਸ ਲੱਗਦੀ ਹੈ ਤੇ ਹੁਣ ਲਾਈਨਾਂ ਦੇ ਵਿੱਚ ਖੜ੍ਹੇ ਹੋ ਕੇ ਦੂਰ ਤਾਂ ਪਾਣੀ ਪੀਣ ਨਹੀਂ ਜਾ ਸਕਦੇ।
ਬਿਲਕੁਲ।
ਇਸ ਕਰਕੇ ਉਹਨਾਂ ਨੂੰ ਦੂਰੋਂ ਪਾਣੀ ਲਿਆ ਕੇ ਪ੍ਰੋਵਾਈਡ ਕੀਤਾ ਜਾਂਦਾ ਹੈ ਲਾਈਨਾਂ ਦੇ ਵਿੱਚ ਹੀ। ਅਗਰ ਕਿਸੇ ਨੂੰ ਵੀ ਸਮੱਸਿਆ ਆਉਂਦੀ ਹੈ ਕਿਸੇ ਪ੍ਰਕਾਰ ਦੀ, ਬੇਹੋਸ਼ੀ ਜਾਂ ਕੁਛ ਵੀ, ਉਸੇ ਸਮੇਂ ਸਾਡੀ ਜਿਹੜੀ ਟੀਮ ਹੈ ਉਹਨਾਂ ਨੂੰ ਜਾ ਕੇ ਉੱਥੇ ਜਾ ਕੇ ਮਦਦ ਕਰਦੀ ਹੈ।
ਅੱਛਾ। ਅੱਛਾ। ਅੱਛਾ।
ਤੇ ਜੇ ਕਿਸੇ ਨੂੰ ਜ਼ਿਆਦਾ ਦਿੱਕਤ ਹੈ, ਉਹ ਜ਼ਿਆਦਾ ਦੇਰ ਨਹੀਂ ਖੜ੍ਹ ਸਕਦੇ, ਬਜ਼ੁਰਗ ਬੀਬੀਆਂ, ਉਹਨਾਂ ਨੂੰ ਵੀ ਅਸੀਂ ਸਹਾਰਾ ਦੇ ਕੇ ਹੈ ਜਿਹੜਾ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਨ ਉੱਪਰ ਜਾਂਦਾ।
ਅੱਛਾ, ਜਿੱਦਾਂ ਸੰਗਤਾਂ ਲਾਈਨ ਦੇ ਵਿੱਚ ਲੱਗੀਆਂ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਹੁੰਦੀਆਂ ਲੱਖਾਂ ਦੀ ਗਿਣਤੀ 'ਚ, ਅਗਰ ਉਹ ਲਾਈਨ ਦੇ ਵਿੱਚ ਲੱਗੀਆਂ, ਉਹਨਾਂ ਨੂੰ ਪਿਆਸ ਲੱਗਦੀ ਹੈ, ਤਾਂ ਤੁਸੀਂ ਪਾਣੀ ਪਿਆਉਣ ਦਾ ਕੰਮ ਕਰਦੇ ਹੋ?
ਹਾਂਜੀ। ਹਾਂਜੀ, ਪਾਣੀ ਪਿਆਉਣ ਦਾ ਕੰਮ ਵੀ ਕਰਦੇ ਹਾਂ, ਅਨੇਕਾਂ ਪ੍ਰਕਾਰ ਦੇ ਕੰਮ ਕਰਦੇ ਹਾਂ, ਵੰਡੇ ਹੋਏ ਨੇ ਟੀਮ ਵਾਈਜ਼। ਪਾਣੀ ਪਿਆਉਣ ਦਾ ਕੰਮ, ਕੋਈ ਬੱਚਿਆਂ ਵਾਲੇ ਨੇ ਉਹਨਾਂ ਨੂੰ ਅਲੱਗ ਕਰਕੇ ਅਲੱਗ ਲਾਈਨ 'ਚੋਂ ਲੰਘਾ ਦੇਣਾ ਕਿ ਉਹ ਸੌਖੇ ਚਲੇ ਜਾਣ, ਬਜ਼ੁਰਗਾਂ ਨੂੰ ਅਲੱਗ ਕਰ ਦੇਣਾ ਕਿ ਉਹ ਅਲੱਗ ਜਗ੍ਹਾ ਤੋਂ ਚਲੇ ਜਾਣ, ਉਹਨਾਂ ਨੂੰ ਦਿੱਕਤ ਨਾ ਕੋਈ ਆਵੇ, ਤੇ ਉਹਨਾਂ ਨੂੰ ਪਾਣੀ ਪ੍ਰੋਵਾਈਡ ਕੀਤਾ ਜਾਂਦਾ ਹੈ। ਜੇ ਉਹਨਾਂ ਨੂੰ ਕੁਝ ਹੋਰ ਚੀਜ਼ ਚਾਹੀਦੀ ਹੈ, ਕੋਈ ਬੇਹੋਸ਼ੀ, ਕੋਈ ਇੱਦਾਂ ਦੀ ਦਿੱਕਤ ਆਉਂਦੀ ਹੈ, ਤਾਂ ਇਮੀਡੀਏਟਲੀ ਸਾਰੇ ਉੱਥੇ ਜਾ ਕੇ ਉਹਨਾਂ ਦੀ ਮਦਦ ਕਰਦੇ ਹਨ।
ਅੱਛਾ, ਜਿੱਦਾਂ ਤੁਸੀਂ ਦੱਸਿਆ ਕਿ ਤੁਹਾਨੂੰ 3 ਸਾਲ ਹੋ ਗਏ ਹਨਾ ਸੇਵਾ ਕਰਦੇ ਕਰਦੇ, 3 ਸਾਲਾਂ ਦੇ ਵਿੱਚ ਕੋਈ ਅਜਿਹੀ ਚੀਜ਼ ਸਿੱਖਣ ਨੂੰ ਮਿਲੀ ਹੋਵੇ ਜਿਸ ਦਾ ਗਿਆਨ ਕਿਸੇ ਬਹੁਤੇ ਘੱਟ ਲੋਕਾਂ ਕੋਲ ਹੋਵੇ, ਹਨਾ?
3 ਸਾਲਾਂ ਦੇ ਵਿੱਚ ਇਹ ਕੈਂਪ ਲਗਾਉਣ ਦੇ ਨਾਲ ਬੰਦੇ 'ਚ ਸਬਰ ਆ ਜਾਂਦਾ ਹੈ।
ਹੂੰ।
ਸਾਨੂੰ ਇਸ ਕੈਂਪ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਦਾ ਹੈ ਕਿ ਕਿਸ ਪ੍ਰਕਾਰ ਅਸੀਂ ਆਪਣੀ ਸ਼ਬਦਾਵਲੀ ਦੀ ਵਰਤੋਂ ਕਰਨੀ ਹੈ, ਕਿਸ ਪ੍ਰਕਾਰ ਅਸੀਂ ਆਪਣੇ ਗੁੱਸੇ ਨੂੰ ਕਾਬੂ 'ਚ ਰੱਖਣਾ ਹੈ, ਕਿਸ ਪ੍ਰਕਾਰ ਅਸੀਂ ਸਬਰ 'ਚ ਰਹਿਣਾ ਹੈ ਅਤੇ ਸਮੇਂ ਸਿਰ ਹੈ ਜਿਹੜਾ ਹਰ ਇੱਕ ਕੰਮ ਕਰਨਾ ਹੈ।
ਹੂੰ। ਹੂੰ। ਹੂੰ।
ਇਹ ਸਾਨੂੰ ਇਸ ਕੈਂਪ ਤੋਂ ਹਰ ਸਾਲ ਸਿੱਖਣ ਨੂੰ ਮਿਲਦਾ ਹੈ ਅਤੇ ਇਸ ਸਾਲ ਵੀ ਅਸੀਂ ਹੋਰ ਵਧੀਆ ਤਰੀਕੇ ਨਾਲ ਸਿੱਖ ਕੇ ਜਾਵਾਂਗੇ।
ਹੂੰ। ਤੁਸੀਂ ਖੁਦ ਇੱਕ ਕੁੜੀ ਹੋ, ਧੀ ਹੋ, ਭੈਣ ਵੀ ਹੋ, ਬਾਕੀ ਦੀਆਂ ਧੀਆਂ ਭੈਣਾਂ ਲਈ ਕੋਈ ਖਾਸ ਸੰਦੇਸ਼ ਦੇਣਾ ਚਾਹੁੰਦੇ ਹੋ?
ਧੀਆਂ ਭੈਣਾਂ ਲਈ ਇੱਕੋ ਹੀ ਸੰਦੇਸ਼ ਹੈ ਕਿ ਉਹ ਆਪਣੇ ਸੁਪਨੇ ਪੂਰੇ ਕਰਨ ਲਈ ਆਪ ਸਟੈਂਡ ਲੈਣ, ਅੱਗੇ ਆ ਕੇ ਆਪਣੇ ਸੁਪਨੇ ਪੂਰੇ ਕਰਨ, ਆਪਣੇ ਘਰਦਿਆਂ ਨੂੰ ਮਾਣ ਮਹਿਸੂਸ ਕਰਾਉਣ ਤੇ ਅੱਗੇ ਵੱਧਦੇ ਰਹਿਣ ਜ਼ਿੰਦਗੀ ਦੇ ਵਿੱਚ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ।
ਹਾਂ, ਧੰਨਵਾਦ ਜੀ।
ਤੁਹਾਡਾ ਕੀ ਨਾਮ ਹੈ?
ਰਵਨੀਤ ਕੌਰ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਗੁਰੂ ਘਰ ਨਤਮਸਤਕ ਹੋਏ ਆ, ਬਹੁਤ ਵਧੀਆ ਹੋ ਗਏ।
ਹਾਂਜੀ, ਬਹੁਤ ਵਧੀਆ ਲੱਗਿਆ, ਮਾਹੌਲ ਵੀ ਦੇਖੋ ਕਿੰਨਾ ਸੋਹਣਾ ਲੱਗਦਾ।
ਹਾਂਜੀ, ਤੁਸੀਂ ਵੀ 3 ਸਾਲ ਤੋਂ ਆ ਰਹੇ ਹੋ ਇੱਥੇ?
ਹਾਂਜੀ। ਨਹੀਂ, ਮੇਰਾ ਫਰਸਟ ਕੈਂਪ ਹੈ, ਬਟ ਮੈਂ ਐਕਸਪੀਰੀਐਂਸਸ ਸੁਣੇ ਹੋਏ, ਬਹੁਤ ਵਾਰ ਦੇਖੇ ਹੋਏ, ਤੇ ਫਰਸਟ ਐਕਸਪੀਰੀਅੰਸ ਹੈ, ਬਟ ਹੁਣ ਤੱਕ ਬਹੁਤ ਵਧੀਆ ਚੱਲ ਰਿਹਾ।
ਅੱਛਾ, ਬਹੁਤ ਵਧੀਆ ਰਿਹਾ।
ਹਾਂਜੀ, ਬਹੁਤ ਜ਼ਿਆਦਾ ਵਧੀਆ। ਇੰਨੀ ਤਰ੍ਹਾਂ ਦੂਰ ਦੂਰ ਤੋਂ ਸੰਗਤ ਆਉਂਦੀ ਹੈ, ਸਾਡੇ ਲਈ ਮਹਿਮਾਨ ਨੇ ਸਾਡੇ, ਤੇ ਇਸ ਕਰਕੇ ਇੱਕ ਚੀਜ਼ ਸਾਡੇ ਸ਼ਹਿਰ ਦੀ ਬਹੁਤ ਸੋਹਣੀ ਹੈ ਜਿਹੜੀ ਕਿ ਸਾਡੀ ਸੰਗਤ ਜਿਹੜੀ ਇੱਥੇ ਪਹਿਲਾਂ ਸ਼ੁਰੂ ਤੋਂ ਹੀ ਵਾਸ ਕਰਦੀ ਆ, ਉਹ ਜਿਹੜੀ ਸ਼ੁਰੂ ਤੋਂ ਹੀ ਇੱਥੇ ਵਾਸ ਕਰਦੀ ਆ, ਉਹ ਮੱਥਾ ਟੇਕਣ ਇਹਨਾਂ ਦਿਨਾਂ 'ਚ ਨਹੀਂ ਆਉਂਦੇ। ਕਿਉਂ? ਕਿਉਂਕਿ ਅਸੀਂ ਪਰਹੇਜ਼ ਕਰਦੇ ਕਿ ਜਿਹੜੀ ਸੰਗਤ ਐਡੀ ਦੂਰ ਦੂਰ ਤੋਂ ਆਈ ਆ, ਉਹਨਾਂ ਨੂੰ ਵੀ ਮੌਕਾ ਮਿਲਣ ਮੱਥਾ ਟੇਕਣ ਦਾ। ਇਹ ਬਹੁਤ ਵਧੀਆ ਚੀਜ਼ ਜਿਹੜੀ ਮੈਂ ਸੁਣਨ ਨੂੰ, ਦੇਖਣ ਨੂੰ ਮਿਲੀ ਹੈ ਇੱਥੇ। ਹਾਂਜੀ।
ਜਿੱਦਾਂ ਤੁਹਾਡਾ ਫਰਸਟ ਐਕਸਪੀਰੀਅੰਸ ਹੈ ਹਨਾ ਸੇਵਾ ਦੇ ਵਿੱਚ, ਕੁਝ ਖਾਸ ਸਿੱਖਣ ਨੂੰ ਮਿਲਿਆ ਹੋਵੇ?
ਹਾਂਜੀ, ਸਹਿਣਸ਼ੀਲਤਾ ਤੇ ਨਿਮਰਤਾ ਦੋ ਚੀਜ਼ਾਂ ਇਹ ਜਿਹੜੀਆਂ ਬਹੁਤ ਚੀਜ਼ਾਂ ਤੋਂ ਸਿੱਖ ਸਕਦੇ, ਬਟ ਜਦ ਸੇਵਾ ਭਾਵ 'ਚ ਆ ਜਾਂਦੇ ਨਾ, ਇਹ ਦੋ ਚੀਜ਼ਾਂ ਬਹੁਤ ਸਿੱਖਣ ਨੂੰ ਮਿਲਦੀਆਂ। ਜਿੱਦਾਂ ਬਹੁਤ ਤਰ੍ਹਾਂ ਦੀ ਸੰਗਤ ਆਉਂਦੀ ਹੈ ਦੂਰੋਂ ਦੂਰੋਂ, ਬਹੁਤ ਕੁਝ ਕਹਿ ਵੀ ਜਾਂਦੇ ਆ, ਕਈ ਚੀਜ਼ਾਂ ਸੁਣ ਕੇ ਅਣਦੇਖੀਆਂ ਕਰਨੀਆਂ, ਕਈ ਚੀਜ਼ਾਂ ਦੇਖ ਕੇ ਵੀ ਅਣਦੇਖੀਆਂ ਕਰਨੀਆਂ, ਇੱਦਾਂ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਕਿ ਕਿੱਥੇ ਨਹੀਂ ਕੁਝ ਬੋਲਣਾ, ਕਿੱਥੇ ਆਪਣੇ ਗੁੱਸਾ ਵੀ ਆਵੇ ਤਾਂ ਸ਼ਾਂਤ ਰਹਿਣਾ। ਇਹ ਚੀਜ਼ਾਂ ਘੱਟ ਸਿੱਖਣ ਨੂੰ ਮਿਲਦੀਆਂ, ਇਹੋ ਜਿਹੀਆਂ ਚੀਜ਼ਾਂ 'ਚੋਂ ਸਿੱਖਣ ਨੂੰ ਮਿਲਦੀਆਂ ਬਹੁਤ ਜ਼ਿਆਦਾ।
ਪਿਛਲੇ ਸਾਲ ਜਿੱਦਾਂ hola mahala ਤੇ ਇੱਕ ਬਹੁਤ ਵੱਡੀ ਹਨਾ ਅਣਹੋਣੀ ਹੋਈ ਸੀ, ਇੱਕ ਨਿਹੰਗ ਸਿੰਘ ਜੋ ਨੇ ਕਤਲ ਕਰ ਦਿੱਤੇ ਗਏ ਸੀ, ਤੇ ਹੁਣ ਵੀ ਨੌਜਵਾਨ ਆ ਰਹੇ, ਦੇਖਦੇ ਹਾਂ ਅਸੀਂ ਕਿ ਕਈ ਤਰ੍ਹਾਂ ਦੀ ਹੁੱਲੜਬਾਜ਼ੀਆਂ ਹੋ ਰਹੀਆਂ, ਪਰ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈਗਾ ਪੂਰਾ ਧਿਆਨ ਦਿੱਤਾ ਜਾ ਰਿਹਾ। ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦੀ, ਬਾਬਾ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ hola mahala ਇਹ ਸੋਚ ਕੇ ਰੱਖਿਆ ਸੀ ਕਿ ਮੇਰੀ ਦੂਰ ਦੂਰ ਦੀ ਸੰਗਤ ਇਕੱਠੀ ਹੋਊਗੀ, ਦੂਰੋਂ ਦੂਰੋਂ ਜਿਹੜੇ ਲੋਕ ਆਉਂਦੇ ਆ ਉਹ ਮਿਲ ਕੇ ਬੈਠਣਗੇ। ਬਟ ਜਦ ਇਹ ਗੱਲਾਂ ਹੁੰਦੀਆਂ ਤਾਂ ਸਾਡੇ ਦਿਮਾਗ ਵਿੱਚ ਇਹ ਚੱਲਣਾ ਚਾਹੀਦਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਬਣ ਕੇ ਆਉਂਦੇ ਹਾਂ, ਬੱਚੇ ਬਣ ਕੇ ਆਉਂਦੇ ਹਾਂ, ਇਹ ਚੀਜ਼ਾਂ ਕਰਨ ਨਹੀਂ ਆਉਂਦੇ। ਤੇ ਗੁਰੂ ਮਹਾਰਾਜ ਨੂੰ ਹਮੇਸ਼ਾ ਆਪਣੇ ਮਨ 'ਚ ਰੱਖ ਕੇ ਇਹ ਚੀਜ਼ ਸੋਚ ਕੇ ਮੱਥਾ ਟੇਕਣ, ਸਿਰ ਨਿਵਾਉਣ ਆਉਣ। ਮੈਂ ਇਹ ਕਹਿਣਾ ਚਾਹੁੰਦੀ ਹਾਂ।
ਚਲੋ ਠੀਕ ਹੈ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ, ਕਿਉਂਕਿ ਤੁਸੀਂ ਵੀ ਸਾਡੀ ਉਮਰ ਦੇ ਹੋ। ਆਪਾਂ ਦੇਖਦੇ ਹਾਂ ਕਿ ਆਪਣੀ ਉਮਰ ਦੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ 'ਚ ਉਹਨਾਂ ਕੋਲ ਇੰਨਾ ਗਿਆਨ ਨਹੀਂ ਹੁੰਦਾ, ਕਿਉਂਕਿ ਹੁੰਦਾ ਕਿ ਇਹ ਜਿਹੜੇ ਪਰਿਵਾਰ ਹੈ, ਸਾਨੂੰ ਪਰਿਵਾਰਾਂ ਤੋਂ ਗਿਆਨ ਮਿਲਦਾ, ਪਰ ਸਾਡੇ ਬਹੁਤ ਸਾਰੇ ਪਰਿਵਾਰ ਅਜਿਹੇ ਆ ਜਿਨ੍ਹਾਂ ਦੇ ਵਿੱਚ ਸ਼ੁਰੂ ਤੋਂ ਘਰਾਂ 'ਚ ਗਾਣੇ ਚੱਲਦੇ ਨੇ, ਫਿਲਮਾਂ ਚੱਲਦੀਆਂ, ਗੁਰੂ ਨਾਲ ਤੇ ਅਸੀਂ ਜੁੜੇ ਹੀ ਨਹੀਂ ਸੀਗੇ। ਹੁਣ ਗੁਰੂ ਨਾਲ ਜੁੜਨ ਦਾ ਮੌਕਾ ਮਿਲਿਆ, ਕਿਵੇਂ ਦੇਖੋਗੇ?
ਮੈਂ ਇਹ ਕਹਿਣਾ ਚਾਹੁੰਦੀ, ਜਦ ਮੈਂ ਛੋਟੇ ਹੁੰਦੇ ਸੀ ਨਾ, ਅਸੀਂ ਛੋਟੇ ਹੁੰਦੇ ਤਾਂ ਮੰਮਾ ਨੇ ਜਦ ਪਾਠ ਕਰਕੇ ਹੀ ਰੋਟੀ ਬਣਾਉਣੀ, ਜਦੋਂ ਆਟਾ ਗੁੰਨਣਾ ਤਾਂ ਪਾਠ ਕਰਕੇ ਗੁੰਨਣਾ। ਇਹ ਚੀਜ਼ਾਂ ਘਰ ਤੋਂ ਸ਼ੁਰੂ ਹੁੰਦੀਆਂ। ਜਦੋਂ ਬੱਚੇ ਛੋਟੇ ਛੋਟੇ ਹੁੰਦੇ ਨਾ, ਤਦੋਂ ਗੁਰੂ ਦੇ ਲੜ ਲਾਏ ਜਾਣ ਨਾ, ਤਦ ਤੋਂ ਇੱਕ ਸਮਝ ਆਉਂਦੀ ਕਿ ਸਾਡੇ ਆਪਾਂ ਮੰਮਾ ਨੂੰ ਦੇਖਦੇ ਰਹੇ ਹਾਂ, ਦਾਦੀਆਂ ਨੂੰ ਦੇਖਦੇ ਰਹੇ ਹਾਂ, ਬਾਣੀ ਪੜ੍ਹਦੇ ਹੀ ਸਭ ਕੁਝ ਕਰਦੇ ਰਹੇ। ਇਸ ਕਰਕੇ ਮੈਂ ਮਾਵਾਂ, ਬੀਬੀਆਂ, ਭੈਣਾਂ ਨੂੰ ਕਹਿਣਾ ਚਾਹਾਂਗੀ ਕਿ ਸਾਡਾ ਰੋਲ ਬਹੁਤ ਬੜਾ ਸੁਸਾਇਟੀ 'ਚ। ਅਸੀਂ ਮਾਂ ਵੀ ਦਾ ਕਿਰਦਾਰ ਵੀ ਨਿਭਾਉਣਾ, ਧੀ ਦਾ ਕਿਰਦਾਰ ਵੀ, ਭੈਣ ਦਾ ਵੀ, ਤੇ ਹਾਂਜੀ, ਆਪਣੇ ਬੱਚਿਆਂ ਨੂੰ, ਆਪਣੀ ਨਸਲ ਨੂੰ ਅਸੀਂ ਹੀ ਸਿਖਾ ਸਕਦੇ ਹਾਂ।
ਭੈਣ ਦਾ ਵੀ, ਹਰ ਕੋਈ ਕਿਰਦਾਰ।
ਤੇ ਇਸ ਕਰਕੇ ਮੈਂ ਕਹਿੰਦੀ ਹਾਂ, ਜਦ ਅਸੀਂ ਆਪ ਘਰੇ ਕੰਮ ਕਰਦੇ ਹਾਂ ਜਾਂ ਆਪਣੇ ਬੱਚਿਆਂ ਨੂੰ ਦੇਖਦੇ ਹਾਂ ਮੂਹਰੇ, ਉਹਨਾਂ ਮੂਹਰੇ ਜੇ ਅਸੀਂ ਨਿਤਨੇਮ ਕਰਕੇ, ਬਾਣੀ ਪੜ੍ਹ ਕੇ, ਫੇਰ ਪਾਠ ਕਰਕੇ ਰੋਟੀ ਬਣਾਈਏ, ਕੁਝ ਕਰੀਏ, ਫਿਰ ਉਹਨਾਂ 'ਤੇ ਅਸਰ ਪੈਂਦਾ।
ਆਉਣ ਵਾਲੀਆਂ ਪੀੜ੍ਹੀਆਂ ਸੁਧਰਨਗੀਆਂ ਫਿਰ ਜ਼ਰੂਰ।
ਹਾਂਜੀ, ਬਿਲਕੁਲ ਸੁਧਰਨਗੀਆਂ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ।
ਧੰਨਵਾਦ, ਧੰਨਵਾਦ ਬਹੁਤ ਬਹੁਤ ਵੀ ਤੁਹਾਡਾ।
ਸੋ ਇਹ ਸਟੂਡੈਂਟਸ ਨੇ ਖਾਲਸਾ ਕਾਲਜ ਦੇ, ਜਿਨ੍ਹਾਂ ਦੇ ਵੱਲੋਂ ਹਰ ਸਾਲ ਜਿਹੜੀ ਇੱਥੇ ਸੇਵਾ ਕੀਤੀ ਜਾਂਦੀ ਹੈ।
ਸੇਵਾ ਦੇ ਨਾਲ ਨਾਲ ਇਹ ਸਿੱਖੀ ਦੇ ਨਾਲ ਬਹੁਤ ਡੂੰਘਾਈ ਦੇ ਨਾਲ ਜੁੜੇ ਨੇ। ਇਹਨਾਂ ਦੇ ਕੋਲ ਬਹੁਤ ਸਾਰਾ ਅਜਿਹਾ ਗਿਆਨ ਹੈ ਜੋ ਸ਼ਾਇਦ ਸਾਡੇ ਕੋਲ ਵੀ ਨਹੀਂ ਹੈ, ਸਾਡੇ ਅੱਜ ਦੇ ਜਿਹੜੀਆਂ ਪੀੜ੍ਹੀਆਂ ਨੇ ਸ਼ਾਇਦ ਉਹਨਾਂ ਕੋਲ ਵੀ ਨਾ ਹੋਵੇ। ਇਸ ਕਰਕੇ ਇਹਨਾਂ ਸਟੂਡੈਂਟਸ ਦਾ ਵੀ ਸੁਨੇਹਾ ਹੈ, ਪ੍ਰਿੰਸੀਪਲ ਸਾਹਿਬ ਹੋਰਾਂ ਦਾ ਵੀ ਸੁਨੇਹਾ ਹੈ ਕਿ ਵੱਧ ਤੋਂ ਵੱਧ ਪਰਿਵਾਰ ਜਿਹੜੇ ਨੇ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ, ਗੁਰੂ ਦੇ ਲੜ ਲਗਾਉਣ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨਸ਼ੇ ਨੂੰ ਛੱਡ ਕੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣਾ ਸ਼ੁਰੂ ਹੋ ਜਾਣ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਕਿੱਥੋਂ ਆਏ ਹੋ?
ਅਸੀਂ ਜੀਰਕਪੁਰ ਤੋਂ ਆਏ ਜੀ।
ਕੀ ਨਾਮ ਹੈ?
ਜਗਦੇਵ ਸਿੰਘ ਜੀ।
ਜੀ, ਹੋਲੇ ਮਹੱਲੇ ਤੇ ਤੁਸੀਂ ਪਹੁੰਚੇ ਹੋ, ਦੋਤਰੇ ਪੋਤਰੇ ਵੀ ਨਾਲ ਆਏ ਨੇ?
ਹਾਂਜੀ ਹਾਂ ਹਾਂਜੀ ਹਾਂਜੀ, ਬੱਚਿਆਂ ਨੂੰ ਨਾਲ ਲੈ ਕੇ ਆਏ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਇਹ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਸਰਬੰਸਦਾਨੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸੇ ਵਿੱਚ ਜੋਸ਼ ਭਰਨ ਵਾਸਤੇ ਹੋਲੇ ਮਹੱਲੇ ਦਾ ਇਹ ਤਿਉਹਾਰ ਹੈ ਜੋ ਕੌਮੀ ਤਿਉਹਾਰ, ਇਹ ਬਹੁਤ ਲੰਬੇ ਸਮੇਂ ਤੋਂ ਖਾਲਸਾ ਪੰਥ ਵੱਲੋਂ ਬਹੁਤ ਹੀ ਚੜ੍ਹਦੀ ਕਲਾ ਵਿੱਚ ਮਨਾਇਆ ਜਾਂਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਵਾਸਤੇ ਬਹੁਤ ਵਧੀਆ ਪ੍ਰਬੰਧ ਸ੍ਰੀ ਆਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਕੀਤੇ ਗਏ ਹਨ। ਦੇਸ਼ ਵਿਦੇਸ਼ ਤੋਂ ਬੇਅੰਤ ਸੰਗਤਾਂ ਖਾਲਸੇ ਦੀ ਚੜ੍ਹਦੀ ਕਲਾ ਦੇ ਪ੍ਰਤੀਕ ਹੋਲੇ ਮਹੱਲੇ ਦੇ ਤਿਉਹਾਰ ਨੂੰ ਮਨਾਉਣ ਲਈ ਬਹੁਤ ਵੱਡੀ ਗਿਣਤੀ ਵਿੱਚ ਪੁੱਜ ਰਹੀਆਂ ਹਨ। ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜੇ ਆਪਾਂ ਹੋਲੇ ਮਹੱਲੇ ਦੀ ਗੱਲ ਕਰੀਏ, ਬਾਕੀ ਸਾਰਿਆਂ ਦੀ holi ਹੁੰਦੀ ਹੈ, ਸਿੱਖਾਂ ਦਾ hola mahala ਹੁੰਦਾ ਹੈ।
ਹਾਂਜੀ।
ਉਹਦੇ ਪਿੱਛੇ ਦਾ ਇਤਿਹਾਸ ਜੇ ਆਪਾਂ ਜਾਣਨਾ ਚਾਹੀਏ।
ਸਰਬੰਸਦਾਨੀ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਹਾ ਸੀ ਕਿ ਜੇ ਉਹ ਸੰਗਤਾਂ ਮੇਰਾ ਦਰਸ਼ਨ ਕਰਨਾ ਚਾਹਣਗੀਆਂ ਤਾਂ ਹੋਲੇ ਮਹੱਲੇ ਤੇ ਮੈਂ ਦਰਸ਼ਨ ਦਿਦਾਰੇ ਸੰਗਤ ਵਿੱਚ ਵਿਚਰ ਕੇ ਦਵਾਂਗੇ, ਤੇ ਉਹਨਾਂ ਦੇ ਬਚਨਾਂ ਤੇ ਪੂਰ ਕਰਦੇ ਹੋਏ ਹੋਰਨ ਕੀ holi ਖਾਲਸੇ ਮਮ ਹੋਲਾ ਦੇ ਮਹਾਂਵਾਕਾਂ ਨਾਲ ਅਨੁਸਾਰ ਇਹ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲੇ ਮਹੱਲੇ ਦਾ ਸਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਚੜ੍ਹਦੀ ਕਲਾ ਵਿੱਚ ਮਨਾਇਆ ਜਾ ਰਿਹਾ ਹੈ।
ਜੀ, ਬੱਚਿਆਂ ਦੇ ਤੁਸੀਂ ਕੇਸ ਰੱਖੇ ਨੇ, ਛੋਟੇ ਛੋਟੇ ਬੱਚੇ ਨਾਲ ਆਏ ਨੇ, ਪੂਰੇ ਸਿੱਖੀ ਸਰੂਪ ਦੇ ਵਿੱਚ ਨੇਗੇ।
ਹਾਂਜੀ ਹਾਂਜੀ, ਬੱਚਿਆਂ ਨੂੰ ਆਪਾਂ ਇਹੀ ਆ ਵੀ ਬੱਚੇ ਖਾਲਸੇ ਪੰਥ ਦੀ ਜਨਮ ਭੂਮੀ ਨਾਲ ਜੁੜੇ ਰਹਿਣ, ਇਸ ਵਾਸਤੇ ਅਸੀਂ ਬੱਚਿਆਂ ਨੂੰ ਉਚੇਚੇ ਤੌਰ ਤੇ ਪ੍ਰੇਰ ਕੇ ਲਿਆਏ ਹਨ। ਬੱਚੇ ਵਾਹਿਗੁਰੂ ਜੀ ਦਾ ਜਾਪ ਕਰਕੇ ਆਪ ਜੀ ਨੂੰ ਨਿਹਾਲ ਕਰਨਗੇ।
ਜੀ, ਸਤਿ ਸ਼੍ਰੀ ਅਕਾਲ ਬੱਚਿਓ।
ਕਰੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਬੁਲਾ ਦਿਓ।
ਫਤਿਹ ਬੁਲਾ ਦਿਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਛਾ, ਆਜੋ ਆਜੋ, ਤੁਸੀਂ ਵੀ ਆਜੋ।
ਸਤਨਾਮ ਵਾਹਿਗੁਰੂ ਕਰੋ,
ਬਾਕੀ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ, ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, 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 ਸਤਿਨਾਮ।
ਸਤਨਾਮ ਵਾਹਿਗੁਰੂ ਕਰ ਦਿਓ। ਆ ਜਾ ਵੀ, ਆ ਜਾ ਗੁਰਵੀਰ, ਆ ਜਾ, ਆ ਜਾ, ਮਾਰ ਲੈ, ਮਾਰ ਲੈ। ਨਾ ਜੀ, ਚਲੋ ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਜਿਹੜੇ ਛੋਟੇ ਛੋਟੇ ਬਾਕੀ ਬੱਚੇ ਘਰੇ ਬੈਠੇ ਟੀਵੀ ਦੇਖ ਰਹੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹ ਜਿਹੜੇ ਉਹ ਨੇ ਉਹ ਸਿੱਖੀ ਵਿੱਚ ਨਹੀਂ ਬਣਦੇ।
ਉੱਚੀ ਬੋਲਿਓ ਥੋੜਾ।
ਉੱਚੀ ਬੋਲੋ ਜੀ ਥੋੜ੍ਹੀ।
ਜਿਹੜੇ ਘਰੇ ਬੈਠੇ ਬੱਚੇ ਟੀਵੀ ਚਲਾਉਂਦੇ ਨੇ, ਉਹ ਸਿੱਖੀ ਵਿੱਚ ਨਹੀਂ ਪੈਂਦੇ ਨੇ, ਉਹ ਦੋਵਾਂ ਵਿੱਚ ਨਹੀਂ ਹੁੰਦੇ ਨੇ।
ਆ ਜਾ, ਆ ਜਾ ਇੱਕ ਮਿੰਟ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਖਾਲਸੇ।
ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਸ਼੍ਰੀ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ ਤੇ ਸਭ ਤੋਂ ਪਹਿਲਾਂ ਤੁਹਾਨੂੰ ਅਤੇ ਤੁਹਾਡੇ ਪਰਿਵਾਰਾਂ ਨੂੰ hola mahala ਦੀਆਂ ਬਹੁਤ ਸਾਰੀਆਂ ਮੁਬਾਰਕਾਂ। hola mahala ਦੇ ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ hola mahala ਦਾ ਇਤਿਹਾਸ ਬਹੁਤ ਵੱਡਾ ਤੇ ਬਹੁਤ ਡੂੰਘਾ ਹੈ, ਜਿਸ ਬਾਰੇ ਸ਼ਾਇਦ ਹਰ ਕੋਈ ਨਹੀਂ ਜਾਣ ਸਕਿਆ ਤੇ ਇਸ ਇਤਿਹਾਸ ਦੇ ਨਾਲ ਅਸੀਂ ਤੁਹਾਨੂੰ ਹੁਣ ਜਾਣੂ ਕਰਵਾਉਣ ਲੱਗੇ ਹਾਂ। ਪਰ ਉਸ ਤੋਂ ਪਹਿਲਾਂ ਤੁਸੀਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਆਨੰਦਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਲਓ। ਤੁਸੀਂ ਦਰਸ਼ਨ ਦੀਦਾਰੇ ਕਰ ਲਵੋ ਤੇ ਕਿਉਂਕਿ ਘਰ ਦੇ ਵਿੱਚ ਸੰਗਤਾਂ ਬੈਠੀਆਂ ਨੇ ਜੋ ਇਸ ਵੇਲੇ ਨਹੀਂ ਦਰਸ਼ਨ ਦੀਦਾਰੇ ਕਰ ਸਕਦੀਆਂ। ਇੱਕ ਵਾਰ ਫੁੱਲਾਂ ਦੇ ਨਾਲ ਸਜਿਆ ਹੋਇਆ ਤੁਸੀਂ ਗੁਰੂ ਘਰ ਦੇਖੋ, ਮੱਥਾ ਟੇਕੋ, ਕਿਉਂਕਿ ਘਰ ਦੇ ਵਿੱਚ ਬੈਠੀਆਂ ਸੰਗਤਾਂ ਜੋ ਨੇ ਬਹੁਤ ਸਾਰੀਆਂ ਅਜਿਹੀਆਂ ਜੋ ਜ਼ਿੰਮੇਵਾਰੀਆਂ ਕਰਕੇ ਘਰਾਂ ਤੋਂ ਬਾਹਰ ਨਹੀਂ ਆ ਸਕਦੀਆਂ। ਤੁਹਾਡੇ ਵਾਸਤੇ ਦਰਸ਼ਨ ਦੀਦਾਰੇ ਲੈ ਕੇ ਅਸੀਂ ਜਿਹੜੇ ਆ ਹਾਜ਼ਰ ਹੋਏ ਹਾਂ। ਬਹੁਤ ਸੋਹਣੀ ਫੁੱਲਾਂ ਦੀ ਜਿਹੜੀ ਹੈ ਸਜਾਵਟ ਕੀਤੀ ਗਈ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜੋ ਨੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ। ਹਰ ਕਿਸੇ ਦੇ ਚਿਹਰੇ ਦੇ ਉੱਤੇ ਖੁਸ਼ੀ ਦੀਆਂ ਰੌਣਕਾਂ ਨੇ, ਕਿਉਂਕਿ ਗੁਰੂ ਘਰ ਦੇ ਵਿੱਚ ਆ ਕੇ ਤਾਂ ਹਰ ਕਿਸੇ ਨੂੰ ਹੀ ਜਿਹੜਾ ਹੈਗਾ ਬਹੁਤ ਜ਼ਿਆਦਾ ਸਕੂਨ ਮਿਲਦਾ। ਵੈਸੇ ਜੇ ਗੱਲ ਕਰੀਏ ਭਾਰਤ ਦੇਸ਼ ਦੀ ਤਾਂ ਪੂਰਾ ਭਾਰਤ ਦੇਸ਼ ਜੋ ਹੈ ਤਿਉਹਾਰਾਂ ਦਾ ਦੇਸ਼ ਮੰਨਿਆ ਜਾਂਦਾ ਹੈ, ਕਿਉਂਕਿ ਹਰ ਮਹੀਨੇ ਕੋਈ ਨਾ ਕੋਈ ਜਿਹੜਾ ਤਿਉਹਾਰ ਹੈ ਆਉਂਦਾ ਹੀ ਰਹਿੰਦਾ ਹੈ। ਕਈ ਤਿਉਹਾਰ ਧਾਰਮਿਕ ਤੇ ਕਈ ਸਮਾਜਿਕ ਜਿਹੜੇ ਨੇ ਭਾਵ ਮੌਸਮ ਬਦਲਣ ਦੇ ਮੌਕੇ ਦੇ ਨਾਲ ਜੁੜੇ ਹੁੰਦੇ ਨੇ। ਇਹਨਾਂ ਦੇ ਵਿੱਚ ਦੀਵਾਲੀ, ਦੁਸਹਿਰਾ, ਲੋਹੜੀ, ਵਿਸਾਖੀ ਅਤੇ holi ਜੋ ਨੇ ਸਿੱਖਾਂ ਦੇ ਪ੍ਰਮੁੱਖ ਤਿਉਹਾਰ ਵੀ ਮੰਨੇ ਜਾਂਦੇ ਨੇ। ਪਰ ਜੇਕਰ ਸਿੱਖ ਕੌਮ ਦੇ ਸਭ ਤੋਂ ਪਵਿੱਤਰ ਅਤੇ ਸਭ ਤੋਂ ਵੱਡੇ ਤਿਉਹਾਰ ਦੀ ਗੱਲ ਕਰੀਏ ਤਾਂ ਸਿੱਖ ਕੌਮ ਦਾ ਸਭ ਤੋਂ ਵੱਧ ਅਤੇ ਮਹੱਤਵਪੂਰਨ ਤਿਉਹਾਰ ਜੋ ਹੈ hola mahala, ਜਿਨ੍ਹਾਂ ਨੂੰ ਲੋਕ holi ਕਹਿ ਦਿੰਦੇ ਆ, ਪਰ ਹੋਲੀਆਂ ਤਾਂ ਲੋਕਾਂ ਦੀਆਂ ਹੁੰਦੀਆਂ ਨੇ, ਖਾਲਸੇ ਦਾ ਤਾਂ ਹੋਲਾ ਹੀ ਹੁੰਦਾ। ਸਿੱਖ ਕੌਮ ਦਾ ਇਤਿਹਾਸ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ। ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਸਾਜੀ ਸਿੱਖ ਕੌਮ ਹਮੇਸ਼ਾ ਜ਼ੁਲਮਾਂ ਦੇ ਖਿਲਾਫ ਡਟਦੀ ਆਈ ਹੈ। ਗੁਰੂ ਸਾਹਿਬ ਦੇ ਵੱਲੋਂ ਸਾਜੇ ਗਏ ਅਨੋਖੇ ਖਾਲਸਾ ਪੰਥ ਦੇ ਤਿਉਹਾਰ ਵੀ ਸਿੱਖਾਂ ਦੀ ਬਹਾਦਰੀ ਨੂੰ ਦਰਸਾਉਂਦੇ ਨੇ। ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ hola mahala ਇੱਕ ਅਜਿਹਾ ਤਿਉਹਾਰ ਹੈ ਜੋ ਕਿ ਸਿੱਖ ਪੰਥ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਦਾ ਇਤਿਹਾਸ ਬਹੁਤ ਵੱਡਾ ਹੈ। ਇਸ ਦਿਨ ਨੂੰ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਹੈਗਾ ਬਹੁਤ ਹੀ ਮਹੱਤਵਪੂਰਨ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ। ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਇਸ ਦਿਨ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀਆਂ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜਿਹੜਾ ਹੈਗਾ ਇੱਥੇ ਲਿਆਇਆ ਜਾਂਦਾ ਹੈ, ਗੁਰੂ ਘਰ ਦੇ ਜਿਹੜੇ ਨੇ ਦਰਸ਼ਨ ਕਰਵਾਏ ਜਾਂਦੇ ਆ। ਸੰਗਤਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਪਿਆਰ ਹੈ ਜਿਹੜਾ ਗੁਰੂ ਘਰ ਨੂੰ ਲੈ ਕੇ ਹੈ। ਸੰਗਤਾਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਜਿਹੜੀ ਹੈ ਦੇਖੋ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਗੁਰੂ ਘਰ ਦੇ ਵਿੱਚ ਸੰਗਤਾਂ ਦਾ ਆਉਣ ਜਾਣ ਲੱਗਿਆ, ਮਿੱਟੀ ਘੱਟਾ ਕਿ ਕਹਿਣ ਦਾ ਭਾਵ ਹੈ ਕਿ ਇੱਥੇ ਪੂਰੀ ਸਫਾਈ ਜਿਹੜੀ ਹੈ ਨੌਜਵਾਨਾਂ ਦੇ ਵੱਲੋਂ ਰੱਖੀ ਜਾ ਰਹੀ ਹੈ। ਬਹੁਤ ਦੂਰ ਦਰਾਡਿਓਂ ਸੰਗਤਾਂ ਆਈਆਂ ਹੋਈਆਂ, ਕਈ ਕਈ ਦਿਨ ਪਹਿਲਾਂ ਹੀ ਜਿਹੜਾ ਇੱਥੇ ਸੰਗਤਾਂ ਦਾ ਆਉਣ ਜਾਣ ਸ਼ੁਰੂ ਹੋ ਜਾਂਦਾ ਹੈ। ਇਸ ਜਗ੍ਹਾ ਦੀ ਗੱਲ ਕਰੀਏ ਤਾਂ ਇੱਥੋਂ ਦੀ ਦੇਗ ਜਿਹੜੀ ਹੈ ਕਰਵਾਈ ਜਾਂਦੀ ਹੈ। ਕਈ ਵਾਰ ਹੁੰਦਾ ਕਿ ਅਸੀਂ ਸੁੱਖ ਸੁੱਖੀ ਹੁੰਦੀ ਹੈ, ਜਿਸ ਤੋਂ ਬਾਅਦ ਅਸੀਂ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੇ ਹਾਂ ਅਤੇ ਅਸੀਂ ਇੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਂਦੇ ਹਾਂ, ਪਰਚੀ ਕਟਵਾਉਂਦੇ ਹਾਂ। ਦੇਗ ਕਰਵਾਉਣ ਤੋਂ ਬਾਅਦ ਉਸ ਦੇਗ ਨੂੰ ਅਸੀਂ ਸੰਗਤਾਂ ਦੇ ਵਿੱਚ ਵੰਡ ਦਿੰਦੇ ਹਾਂ, ਕਿਉਂਕਿ ਸਾਡੇ ਮਨੋਕਾਮਨਾ ਜਿਹੜੀਆਂ ਨੇ ਪੂਰੀਆਂ ਹੋਈਆਂ ਹੁੰਦੀਆਂ, ਜਿਸ ਤੋਂ ਬਾਅਦ ਅਸੀਂ ਖੁਸ਼ੀ ਦੇ ਵਿੱਚ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੇ ਹਾਂ ਤੇ ਗੁਰੂ ਘਰ ਦੇ ਵਿੱਚ ਦੇਗ ਕਰਵਾ ਕੇ ਉਸ ਦੇਗ ਨੂੰ ਸੰਗਤਾਂ ਦੇ ਵਿੱਚ ਵੰਡ ਦਿੰਦੇ ਹਾਂ ਤੇ ਇਹ ਸੋਚਦੇ ਹਾਂ ਕਿ ਪਰਮਾਤਮਾ ਕਾਸ਼ ਹਰ ਕਿਸੇ ਦੀ ਹਰ ਇੱਕ ਵਿਸ਼ ਜਿਹੜੀ ਹੈ ਪੂਰੀ ਕਰ ਦੇਣ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੇਖ ਕੇ ਪਤਾ ਲੱਗ ਹੀ ਗਿਆ ਹੋਵੇਗਾ ਕਿ ਸਿੱਖਾਂ ਵਾਸਤੇ hola mahala ਦਾ ਤਿਉਹਾਰ ਕਿੰਨਾ ਕੁ ਜ਼ਿਆਦਾ ਮਹੱਤਵ ਰੱਖਦਾ ਹੈ। ਸਜਾਵਟ ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਜੋ ਹੈ ਮਨਮੋਹਕ ਨਜ਼ਾਰਾ ਇਸ ਵੇਲੇ ਗੁਰੂ ਘਰ ਦਾ ਬਣਿਆ। ਤਰ੍ਹਾਂ ਤਰ੍ਹਾਂ ਦੇ ਫੁੱਲਾਂ ਦੇ ਨਾਲ ਜਿਹੜਾ ਹੈਗਾ ਗੁਰੂ ਘਰ ਨੂੰ ਸਜਾਇਆ ਗਿਆ, ਤਰ੍ਹਾਂ ਤਰ੍ਹਾਂ ਦੀ ਡੈਕੋਰੇਸ਼ਨ ਕੀਤੀ ਗਈ ਹੈ, ਸਜਾਵਟ ਕੀਤੀ ਗਈ ਹੈ। ਨੌਜਵਾਨ ਪਹੁੰਚੇ ਨੇ, ਬੱਚੇ ਪਹੁੰਚੇ ਨੇ, ਬਜ਼ੁਰਗ ਪਹੁੰਚੇ ਨੇ, ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਆਪਣੇ ਪਰਿਵਾਰ ਦੇ ਨਾਲ ਇੱਥੇ ਪਹੁੰਚੇ ਹੋਏ ਨੇ ਗੁਰੂ ਘਰਾਂ ਦੇ ਇਤਿਹਾਸ ਨੂੰ ਜਾਣਨ ਵਾਸਤੇ। ਸੰਗਤਾਂ ਦੇ ਨਾਲ ਵੀ ਗੱਲਾਂ ਬਾਤਾਂ ਕਰਾਵਾਂਗੇ ਤੁਹਾਡੀਆਂ, ਪਰ ਇੱਕ ਵਾਰ ਤੁਸੀਂ ਦਰਸ਼ਨ ਦੀਦਾਰੇ ਕਰ ਲਵੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਆਨੰਦਪੁਰ ਸਾਹਿਬ ਦੇ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਇਤਿਹਾਸ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ ਤੇ ਸੰਗਤਾਂ ਦੇ ਨਾਲ ਵੀ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਇਤਿਹਾਸ ਸਿੱਖ ਪੰਥ ਦਾ ਜਿੰਨਾ ਫਰੋਲਿਆ ਜਾਵੇ ਓਨਾ ਹੀ ਇਤਿਹਾਸ ਹੈ ਜੋ ਵੱਡਾ ਹੈ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਖਾਲਸਾ ਪੰਥ ਦੇ ਪੰਜ ਤਖਤਾਂ ਦੇ ਵਿੱਚੋਂ ਤੀਸਰਾ ਤਖਤ ਹੈ। ਦੇਖੋ, ਮੌਕੇ ਦੇ ਉੱਤੇ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ ਹੈ। ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤੋਂ ਜਿਹੜਾ ਹੈਗਾ ਬਚਾਅ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਸਾਲ hola mahala ਮੌਕੇ ਬਹੁਤ ਅਣਸੁਖਾਵੀਂ ਘਟਨਾ ਵਾਪਰੀ ਸੀ। ਪਰ ਇਸ ਵੇਲੇ ਜੋ ਹੈ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜਗ੍ਹਾ ਜਗ੍ਹਾ ਤੇ ਕੈਮਰੇ ਲਗਾਏ ਗਏ ਨੇ ਤੇ ਸੰਗਤਾਂ ਜੋ ਨੇ ਬੜੇ ਹੀ ਆਰਾਮ ਦੇ ਨਾਲ, ਪਿਆਰ ਸਤਿਕਾਰ ਦੇ ਨਾਲ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ। ਮੱਥਾ ਟੇਕਣ ਵਾਸਤੇ ਮੌਕੇ ਦੇ ਉੱਤੇ ਸੇਵਾਦਾਰ ਵੀ ਜੋ ਨੇ ਤਾਇਨਾਤ ਕੀਤੇ ਗਏ ਨੇ। ਪੂਰੇ ਪ੍ਰਬੰਧ ਪੁਖਤਾ ਤਰੀਕੇ ਨਾਲ ਕੀਤੇ ਗਏ ਨੇ। ਪੂਰੇ ਡਿਸਪਲਿਨ ਦੇ ਨਾਲ ਸੰਗਤਾਂ ਜੋ ਨੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਸਾਰੇ ਪ੍ਰਬੰਧ ਜਿਹੜੇ ਨੇ ਚੰਗੇ ਤਰੀਕੇ ਦੇ ਨਾਲ ਕੀਤੇ ਗਏ ਨੇ। ਸੇਵਾਦਾਰ ਮੌਕੇ ਉੱਤੇ ਮੌਜੂਦ ਨੇ। ਹਰ ਚੀਜ਼ ਦਾ ਜਿਹੜਾ ਹੈਗਾ ਖਾਸ ਤੌਰ ਦੇ ਉੱਤੇ ਧਿਆਨ ਰੱਖਿਆ ਜਾ ਰਿਹਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ ਤੇ ਸੰਗਤਾਂ ਦੀ ਜਿਹੜੀ ਸੁਰੱਖਿਆ ਦੀ ਵੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਜੋ ਨੇ ਨਤਮਸਤਕ ਹੋ ਰਹੀਆਂ। ਕੜਾਹ ਪ੍ਰਸ਼ਾਦ ਦੀ ਦੇਗ ਜੋ ਹੈ ਵਰਤਾਈ ਜਾ ਰਹੀ ਹੈ। ਹੁੰਮ ਹੁਮਾ ਕੇ ਸੰਗਤਾਂ hola mahala ਦੇ ਪਵਿੱਤਰ ਦਿਹਾੜੇ ਤੇ ਇੱਥੇ ਪਹੁੰਚੀਆਂ ਹੋਈਆਂ ਨੇ। ਸੰਗਤਾਂ ਦੇਖੋ ਕਿਸ ਤਰੀਕੇ ਦੇ ਨਾਲ ਪਰਮਾਤਮਾ ਦੇ ਰੰਗਾਂ ਦੇ ਵਿੱਚ ਰੰਗੀਆਂ ਹੋਈਆਂ। ਹਰ ਕਿਸੇ ਦੇ ਵੱਲੋਂ ਇਸ ਵੇਲੇ ਇੱਥੇ ਪਰਮਾਤਮਾ ਦੇ ਨਾਮ ਦਾ ਜਾਪ ਜਪਿਆ ਜਾ ਰਿਹਾ ਹੈ।
ਗੁਰੂ ਘਰ ਦੇ ਅੰਦਰ ਵੀ ਜੋ ਹੈ ਇਸ ਵੇਲੇ ਸ਼ਬਦ ਕੀਰਤਨ ਕੀਤਾ ਜਾ ਰਿਹਾ ਤੇ ਸੰਗਤਾਂ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ, ਬਜ਼ੁਰਗਾਂ ਨੂੰ ਲੈ ਕੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਈਆਂ, ਕਿਉਂਕਿ hola mahala ਸਿੱਖਾਂ ਦਾ ਬਹੁਤ ਵੱਡਾ ਤਿਉਹਾਰ ਹੈ। ਸਿੱਖ ਪੰਥ ਦੇ ਜੋ ਬਹੁਤ ਹੀ ਖਾਸ ਤੇ ਮਹੱਤਵਪੂਰਨ ਤਿਉਹਾਰ ਹੈ, ਉਹਨਾਂ ਦੇ ਵਿੱਚੋਂ hola mahala ਬੇਹੱਦ ਹੀ ਮਹੱਤਵਪੂਰਨ ਤਿਉਹਾਰ ਮੰਨਿਆ ਗਿਆ ਹੈ। ਸੰਗਤਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਪੱਤੀ ਮਲਤਾਨੀ ਤੋਂ ਜੀ।
ਅੱਛਾ, ਕੀ ਨਾਮ ਹੈ ਜੀ?
ਸੁਖਦੇਵ ਸਿੰਘ ਜੀ।
ਅੱਛਾ ਜੀ, ਅੱਜ ਇੱਥੇ ਤੁਸੀਂ ਪਹਿਲੀ ਵਾਰ ਨਤਮਸਤਕ ਹੋਏ ਹੋ ਜਾਂ ਇਸ ਤੋਂ ਪਹਿਲਾਂ ਵੀ ਤੁਸੀਂ ਆਉਂਦੇ ਹੋ?
ਹਰ ਸਾਲ ਆਉਂਦੇ ਆ ਜੀ।
ਅੱਛਾ ਜੀ, ਕਿੰਨੇ ਸਾਲ ਹੋ ਗਏ ਆਉਂਦੇ ਹੁੰਦੇ?
5 ਸਾਲ ਹੋ ਗਏ ਜੀ।
ਅੱਛਾ, ਇੱਥੇ ਆ ਕੇ ਕਿੰਨਾ ਕੁ ਰੂਹ ਨੂੰ ਸਕੂਨ ਮਿਲਦਾ ਹੈ? ਕਿਉਂਕਿ ਜਦ ਅਸੀਂ ਪਹੁੰਚੇ ਬਹੁਤ ਹੀ ਖੁਸ਼ੀ ਦਾ ਮਾਹੌਲ ਲੱਗਦਾ ਹੈ, ਜਿੱਦਾਂ ਕਹਿੰਦੇ ਨਹੀਂ ਕਿ ਅੰਦਰੋਂ ਅੰਦਰ ਇੱਕ ਸਕੂਨ ਮਹਿਸੂਸ ਹੁੰਦਾ ਹੈ।
ਬਹੁਤ ਮਿਲਦਾ ਜੀ, ਵਧੀਆ। ਬਾਬੇ ਜਗ੍ਹਾ ਤੇ ਆ ਕੇ ਵਧੀਆ ਸਕੂਨ ਮਿਲਦਾ ਜੀ। ਹਾਂਜੀ।
ਕੌਣ ਕੌਣ ਆਇਆ ਪਰਿਵਾਰ ਦੇ ਵਿੱਚੋਂ?
ਮੈਂ ਤੇ ਮੇਰੇ ਯਾਰ ਦੋਸਤ ਆ ਜੀ।
ਅੱਛਾ ਜੀ।
ਹਾਂਜੀ।
ਬਾਕੀ ਘਰਦਿਆਂ ਨੂੰ ਕਦੇ ਲੈ ਕੇ ਆਏ ਹੋ ਤੁਸੀਂ? ਉਹ ਵੀ ਆਉਂਦੇ ਨੇ ਘਰ ਦੇ ਹੋਰ?
ਨਹੀਂ, ਉਹ ਭੀੜ ਕਰਕੇ ਘੱਟ ਆਉਂਦੇ ਆ ਜੀ।
ਅੱਛਾ ਜੀ।
ਹਾਂਜੀ।
ਸੁਰੱਖਿਆ ਪ੍ਰਬੰਧ ਕਿਵੇਂ ਦੇ ਲੱਗਦੇ ਨੇ? ਕੋਈ ਹੁੱਲੜਬਾਜ਼ੀ ਦੇਖਣ ਨੂੰ ਤਾਂ ਨਹੀਂ ਮਿਲੀ? ਸੁਰੱਖਿਆ ਪ੍ਰਬੰਧਾਂ ਦੀ ਜੇ ਗੱਲ ਕਰੀਏ।
ਹਾਂਜੀ।
ਸੁਰੱਖਿਆ ਦੇ ਪ੍ਰਬੰਧ, ਜਿਵੇਂ ਭਾਰੀ ਪੁਲਿਸ ਬਲ ਤੈਨਾਤ ਹੈ, ਕੋਈ ਭੀੜ ਭੜੱਕਾ, ਕੋਈ ਅਣਹੋਣੀ ਦੀ ਘਟਨਾ ਤਾਂ ਨਹੀਂ ਲੱਗਦਾ?
ਨਹੀਂ, ਨਹੀਂ, ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਸੰਗਤਾਂ ਨੂੰ ਕੋਈ ਖਾਸ ਸੁਨੇਹਾ ਦੇਣਾ ਚਾਹੁੰਦੇ ਹੋਵੋ?
ਮੈਂ ਕਹਿੰਦਾ ਸੰਗਤਾਂ ਬਹੁਤ ਆਉਣ ਜੀ ਬਾਬੇ ਘਰੇ ਸਗੋਂ।